ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆਸਾੜ ਤੋਂ ਪੰ다 ਤਿਸ ਲੱਗੈ ਹਰ ਨਾਹ ਨਾ ਜਿੰਨਾ ਪਾਸ ਜਾਗ ਜੀਵਨ ਪਰਖ ਤੇ ਆਗ ਕੈ ਮਾਨਸ ਸੰਦੀ ਆਸ ਆ ਸਾੜਤ ਪੰਦਾ ਤਿਸ ਲੱਗੈ ਹਰ ਨਾਹ ਨਾ ਜਿੰਨਾ ਪਾਸ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ ਦੁਆਇ ਆ ਪਾਏ ਵਿਗੁੱਚੀਆ ਗਲ ਪਾਈ ਸੋ ਜਮਕੇ ਫਾਸ ਜੇ ਹਾ ਬਿਜ ਸੋ ਲੋਣਾ ਮੱਥਾ ਜੋ ਲਿਖਿਆਸ ਰਣ ਵਿਹਾਣੀ ਪਛੁਤਾਣੀ ਉਠ ਚੱਲੇ ਗਏ ਨਿਰਾਸ ਜਿਨ ਕਾ ਸਾਧੂ ਪੇਟਿਆ ਸੋ ਦਰਗਾਹ ਹੋਏ ਖਲਾ ਸੰ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸਨ ਹੋਏ ਪਿਆਸ ਪ੍ਰਭ तद्वेना दूजा को नहीं नानक की अरदास आसाड सोहंदा तिस लगा ਜਿਸ ਮਾਨਾ ਹਰ ਚਰਨ ਨਿਵਾਸ ਪ੍ਰਭ ਤੁਦ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾਡ ਸੁਹੰਦਾ ਤਿਸ ਲੱਗਾ ਜੇ ਸਮਾਨ ਹਰ ਚਰਨ ਨਿਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਆਸਾੜ ਤਪੰਦਾ ਤਿਸ ਲੱਗੈ ਹਰ ਨਾ ਨ ਜਿੰਨਾ ਪਾਸ ਜਗ ਜੀਵਨ ਪਰਖ ਤਿਆਗ ਕੈ ਮਾਨਸ ਸੰਦੀ ਆਸ